ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਮੇਰੇ ਸਹਿਯੋਗੀ ਕਮਲਦੀਪ ਸਾਡੇ ਨਾਲ ਲਾਈਵ ਜੁੜੇ ਹੋਏ ਨੇ ਤੇ ਅੱਜ ਤੋਂ ਤਿੰਨ ਦਿਨਾਂ ਸਮਾਗਮ ਜਿਹੜੇ ਨੇ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ਼ੁਰੂ ਹੋਣ ਵਾਲੇ ਨੇ। Over to you Kamaldeep.
ਆ ਬਿਲਕੁਲ ਦੇਖੋ, ਇਸ ਸਮੇਂ ਗੁਰੂ ਕੇ ਮਹਿਲ ਭੋਰਾ ਸਾਹਿਬ, ਜੋ ਕਹਿ ਸਕਦੇ ਹਾਂ ਖਾਲਸੇ ਦੀ ਜਨਮ ਭੂਮੀ ਜਾਂ ਕਹਿ ਸਕਦੇ ਹਾਂ ਮਾਤਾ ਨਾਨਕੀ ਦੇ ਨਾਂ ਤੇ ਵਸੇ ਹੋਏ ਨਗਰ ਚੱਕ ਨਾਨਕੀ ਦੇ ਵਿੱਚ ਮੌਜੂਦ ਹੈ। ਇਸ ਜਗ੍ਹਾ ਦੇ ਉੱਪਰ ਕਹਿ ਸਕਦੇ ਹਾਂ ਅੱਜ ਇੱਥੇ ਇਹ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਸੁਸ਼ੋਭਿਤ ਹੈ। ਉਸ ਜਗ੍ਹਾ ਦੇ ਉੱਪਰ ਅੱਜ ਕਹਿ ਸਕਦੇ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਗੁਰਤਾ ਗੱਦੀ ਦਿਵਸ ਹੈ, ਉਸ ਨੂੰ ਲੈ ਕੇ ਅਖੰਡ ਪਾਠ ਸਾਹਿਬ ਦੇ ਭੋਗ ਨੇ ਜਿਹੜੇ ਉਹ ਇਸ ਫਿਲਹਾਲ ਦੀ ਘੜੀ ਜਿਹੜੇ ਪਾਏ ਗਏ ਨੇ। ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਹੁਣ ਕਹਿ ਸਕਦੇ ਇਸ ਗੁਰੂ ਘਰ ਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਸੁਸ਼ੋਭਿਤ ਹੈ, ਜਿਸ ਜਗ੍ਹਾ ਦੇ ਉੱਪਰ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਜੋ ਸੰਸਕਾਰ ਕੀਤਾ ਗਿਆ ਸੀਗਾ, ਉਸ ਜਗ੍ਹਾ ਦੇ ਉੱਪਰ ਕਹਿ ਸਕਦੇ ਹਾਂ ਅਖੰਡ ਪਾਠ ਸਾਹਿਬ ਦੇ ਭੋਗ ਦੀ ਜੋ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਏਗੀ ਅਤੇ ਤਿੰਨ ਦਿਨਾਂ ਬਾਅਦ ਜੋ ਅਖੰਡ ਪਾਠ ਸਾਹਿਬ ਦੇ ਭੋਗ ਨੇ ਜਿਹੜੇ ਉਹ ਪਾਏ ਜਾਣਗੇ। ਅੱਜ ਤੋਂ ਖਾਸ ਤੌਰ ਤੇ ਕਹਿ ਸਕਦੇ ਹਾਂ ਜੋ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਜੋ ਵੱਖੋ ਵੱਖਰੇ ਜਿਹੜੇ ਪ੍ਰੋਗਰਾਮ ਨੇ, ਉਹ ਪ੍ਰੋਗਰਾਮ ਕਹਿ ਸਕਦੇ ਹਾਂ ਅੱਜ ਤੋਂ ਹੀ ਕਹਿ ਸਕਦੇ ਸ਼ੁਰੂ ਹੋ ਚੁੱਕੇ ਨੇ। ਵੱਖ-ਵੱਖ ਜਿਹੜੇ ਕਿ ਧਾਰਮਿਕ ਵਿਅਕਤੀ ਨੇ, ਧਾਰਮਿਕ ਆਗੂ ਨੇ, ਉਹ ਉਹ ਅੱਜ ਦੇ ਇਹਨਾਂ ਸਮਾਗਮਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਇਹ ਚਾਹੇ ਕਹਿ ਸਕਦੇ ਹਾਂ ਅੱਜ ਤੇਈ, ਚੌਵੀ, ਪੱਚੀ ਤਿੰਨ ਦਿਨ ਜੋ ਕਹਿ ਸਕਦੇ ਪੰਜਾਬ ਸਰਕਾਰ ਦੇ ਵੱਖ-ਵੱਖ ਸਮਾਗਮ ਨੇ, ਉਹ ਕਹਿ ਸਕਦੇ ਖਾਲਸੇ ਦੀ ਇਸ ਜਨਮ ਭੂਮੀ ਦੇ ਵਿੱਚ ਦੇਖਣ ਨੂੰ ਮਿਲਣਗੇ। ਉੱਥੇ ਖਾਸ ਤੌਰ ਤੇ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਅਤੇ ਇਹ ਧਰਮ ਪ੍ਰਚਾਰਕ ਕਮੇਟੀਆਂ ਨੇ, ਉਹਨਾਂ ਵੱਲੋਂ ਵੀ ਵੱਖੋ ਵੱਖਰੇ ਜਿਹੜੇ ਸਮਾਗਮ ਨੇ ਉਲੀਕੇ ਗਏ ਨੇ। ਢਾਡੀ ਜਥਾ ਹੋਵੇ, ਇਹ ਰਾਗੀ ਦਰਬਾਰ ਹੋਵੇ, ਕਵੀ ਦਰਬਾਰ ਹੋਵੇ, ਕਹਿ ਸਕਦੇ ਹਾਂ ਵੱਖੋ ਵੱਖਰੇ ਜਿਹੜੇ ਸਮਾਗਮ ਨੇ ਉਹ ਕਰਵਾਏ ਜਾ ਰਹੇ ਨੇ। ਇਹ ਉਸ ਤੋਂ ਇਲਾਵਾ ਗੱਤਕੇ ਦੇ ਜੌਹਰ ਨੇ ਜਿਹੜੇ ਗੱਤਕੇ ਦੇ ਮੁਕਾਬਲੇ ਹੋਣਗੇ। ਤਾਂ ਇਹ ਕਹਿ ਸਕਦੇ ਕਿ ਅੱਜ ਤੋਂ ਸਮਾਗਮ ਸ਼ੁਰੂ ਹੋ ਕੇ, ਤੇਈ ਤਰੀਕ ਤੋਂ ਸਮਾਗਮ ਸ਼ੁਰੂ ਹੋ ਕੇ ਉਨੱਤੀ ਤਰੀਕ ਤੱਕ ਜਿਹੜੇ ਇਹ ਸਮਾਗਮ ਨੇ, ਕੁੱਲ ਛੇ ਦਿਨ ਇਹ ਸਮਾਗਮ ਚੱਲਣਗੇ। ਜਿਸ ਤਰੀਕੇ ਕਹਿ ਸਕਦੇ ਹਾਂ ਅੱਜ ਅਖੰਡ ਪਾਠ ਸਾਹਿਬ ਦੇ ਜੋ ਆਰੰਭਤਾ ਕਹਿ ਸਕਦੇ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਹੋਏਗੀ, ਕਿਉਂਕਿ ਅੱਜ ਤੋਂ ਤਿੰਨ ਦਿਨਾਂ ਬਾਅਦ ਜਿਸ ਸਮੇਂ ਕਹਿ ਸਕਦੇ ਹਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਉਸ ਦਿਨ ਹੀ ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਸੀ ਉਹ ਹੋਈ ਸੀਗੀ। ਉਸ ਤੋਂ ਦੋ ਦਿਨਾਂ ਬਾਅਦ ਯਾਨੀ ਕਿ ਸਤਾਈ ਤਰੀਕ ਨੂੰ ਦੁਬਾਰਾ ਤੋਂ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਜੋ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਏਗੀ ਹੀ, ਤਾਂ ਉਸ ਤੋਂ ਕਹਿ ਸਕਦੇ ਤਿੰਨ ਦਿਨਾਂ ਬਾਅਦ ਜਿਹੜੇ ਕਿ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਨੇ ਉਹ ਪਾਏ ਜਾਣਗੇ ਅਤੇ ਉਨੱਤੀ ਤਰੀਕ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਕਹਿ ਸਕਦੇ ਸੀਸ ਦਾ ਜੋ ਸੰਸਕਾਰ ਆ ਉਹ ਕੀਤਾ ਗਿਆ ਸੀਗਾ, ਜੋ ਜਿਸ ਜਗ੍ਹਾ ਦੇ ਉੱਪਰ ਕਹਿ ਸਕਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਸੁਸ਼ੋਭਿਤ ਆ, ਉਸ ਜਗ੍ਹਾ ਦੇ ਉੱਪਰ ਹੀ ਕਹਿ ਸਕਦੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਸੀਸ ਦਾ ਜੋ ਸੰਸਕਾਰ ਕੀਤਾ ਗਿਆ ਸੀਗਾ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਉਹ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ। ਇਸ ਸਮੇਂ ਜਿੱਥੇ ਕਹਿ ਸਕਦੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਦਿਵਸ ਹੈ ਉਹ ਮਨਾਇਆ ਜਾ ਰਿਹਾ, ਉੱਥੇ ਕਹਿ ਸਕਦੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ ਜੋ ਸ਼ਤਾਬਦੀ ਹੈ ਉਹ ਮਨਾਈ ਜਾ ਰਹੀ ਹੈ। ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਇੱਥੇ ਪਹੁੰਚੇ ਸਿੰਘ, ਕਹਿ ਸਕਦੇ ਹਾਂ ਬਾਬਾ ਟੇਕ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ। ਉਸ ਤੋਂ ਇਲਾਵਾ ਹੋਰ ਵੱਖ ਵੱਖ ਜਿਹੜੇ ਕਿ ਇਹ ਧਾਰਮਿਕ ਗੁਰੂ ਨੇ ਇਹ ਉਹ ਇੱਥੇ ਪਹੁੰਚੇ ਹੋਏ ਨੇ। ਦੂਸਰੇ ਪਾਸੇ ਤੁਹਾਨੂੰ ਇੱਕ ਸਥਾਨ ਹੋਰ ਦਿਖਾ ਦਿੰਦੇ ਹਾਂ, ਗੁਰਦੁਆਰਾ ਥੜਾ ਸਾਹਿਬ, ਜਿਸ ਜਗ੍ਹਾ ਦੇ ਉੱਪਰ ਕਹਿ ਸਕਦੇ ਹਾਂ ਕਸ਼ਮੀਰੀ ਪੰਡਤ ਪਹੁੰਚੇ ਸੀਗੇ, ਸ਼੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆਪਣੀ ਫਰਿਆਦ ਲੈ ਕੇ ਪਹੁੰਚੇ ਸਨ, ਕਿਉਂਕਿ ਜਿਸ ਸਮੇਂ ਇਹ ਉਹ ਮਾਹੌਲ ਸੀਗਾ ਉਸ ਸਮੇਂ ਲਗਾਤਾਰ ਜ਼ਬਰ ਤੇ ਜ਼ੁਲਮ ਦੀ ਹਨੇਰੀ ਚੱਲ ਰਹੀ ਸੀਗੀ। ਉਸ ਜ਼ਬਰ ਤੇ ਜ਼ੁਲਮ ਦੀ ਹਨੇਰੀ ਨੂੰ ਠੱਲ ਪਾਈ ਸੀ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ, ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ। ਇਸ ਜਗ੍ਹਾ ਦੇ ਉੱਪਰ ਹੀ ਕਹਿ ਸਕਦੇ ਹਾਂ ਕਸ਼ਮੀਰੀ ਪੰਡਤ ਆ ਕੇ ਮਿਲੇ ਸੀਗੇ ਗੁਰੂ ਤੇਗ ਬਹਾਦਰ ਜੀ ਨੂੰ। ਉਹ ਇਸ ਉਸ ਸਮੇਂ ਇਸ ਸਥਾਨ ਦੇ ਉੱਪਰ ਹੀ ਗੁਰੂ ਤੇਗ ਬਹਾਦਰ ਜੀ ਦਾ ਜੋ ਪਰਿਵਾਰ ਸੀਗਾ, ਪੂਰਾ ਪਰਿਵਾਰ ਹੈ ਕਹਿ ਸਕਦੇ ਇਸ ਜਗ੍ਹਾ ਤੇ ਇਸ ਸਥਾਨ ਦੇ ਉੱਪਰ ਹੀ ਰਹਿ ਰਿਹਾ ਸੀਗਾ। ਅਤੇ ਇਸ ਸਥਾਨ ਤੇ ਆ ਕੇ ਇਹ ਕਸ਼ਮੀਰੀ ਪੰਡਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਫਰਿਆਦ ਲਗਾਈ ਕਿ ਕਿਸ ਤਰੀਕੇ ਉਹਨਾਂ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ, ਜਬਰੀ ਧਰਮ ਪਰਿਵਰਤਨ ਕਰਵਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਸਥਾਨ ਤੋਂ ਹੀ ਜਦੋਂ ਕਹਿ ਸਕਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਸੀਗਾ ਕਿ ਜਿਸ ਤਰੀਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਕਹਿ ਰਹੇ ਸੀਗੇ ਕਿ ਕੁਰਬਾਨੀ ਦੀ ਲੋੜ ਆ, ਕੋਈ ਇਹ ਕੁਰਬਾਨੀ ਦੇ, ਤਾਂ ਉਸ ਸਮੇਂ ਇਸ ਸਥਾਨ ਤੋਂ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਿੱਲੀ ਦੇ ਲਈ ਰਵਾਨਾ ਹੁੰਦੇ ਨੇ। ਇਹ ਹਾਲਾਂਕਿ ਦਿੱਲੀ ਜਾ ਕੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਜਾਂਦੀਆਂ ਨੇ, ਇਹ ਜ਼ਬਰ ਕੀਤਾ ਜਾਂਦਾ, ਪਰ ਕਿਤੇ ਨਾ ਕਿਤੇ ਕਹਿ ਸਕਦੇ ਆ ਜ਼ਬਰ ਅੱਗੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਨਹੀਂ ਝੁਕਦੇ। ਇਹ ਸ਼ਹਾਦਤ ਦੇ ਦਿੱਤੀ ਜਾਂਦੀ ਹੈ ਉਹਨਾਂ ਵੱਲੋਂ। ਅਤੇ ਉਸੇ ਤਰੀਕੇ ਜਿਹੜੀ ਕਿ ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਜੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਰਹੀ ਹੈ, ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ, ਉੱਥੇ ਕਹਿ ਸਕਦੇ ਹਾਂ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਸੁਸ਼ੋਭਿਤ ਹੋ ਰਹੀ ਹੈ। ਤੁਹਾਨੂੰ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਰਿਹਾ ਹੋਵੇਗਾ, ਸਾਹਮਣੇ ਤੁਹਾਨੂੰ ਗੁਰੂ ਘਰ ਦਿਖਾਈ ਦੇ ਰਿਹਾ ਹੋਵੇਗਾ, ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਹੈ, ਜਿਸ ਸਥਾਨ ਦੇ ਉੱਪਰ ਕਹਿ ਸਕਦੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ। ਅਤੇ ਅੱਜ ਤੋਂ ਕੁੱਲ ਜੋ ਛੇ ਪ੍ਰੋਗਰਾਮ, ਛੇ ਦਿਨ ਪ੍ਰੋਗਰਾਮ ਚੱਲਣੇ ਆ, ਸਮਾਗਮ ਚੱਲਣੇ ਆ, ਉਹ ਸਮਾਗਮ ਵੀ ਇਸ ਸਥਾਨ ਦੇ ਉੱਪਰ ਹੀ ਚੱਲਣਗੇ, ਜਿਸ ਸਥਾਨ ਦੇ ਉੱਪਰ ਕਹਿ ਸਕਦੇ ਹਾਂ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਸੁਸ਼ੋਭਿਤ ਹੈ। ਇਸ ਸਥਾਨ ਦੇ ਉੱਪਰ ਅੱਜ ਤੋਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਏਗੀ ਹੀ, ਫਿਰ ਉਸ ਤੋਂ ਬਾਅਦ ਸਤਾਈ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਏਗੀ। ਅਠਾਈ ਤਰੀਕ ਨੂੰ ਭਾਈ ਜੈਤਾ ਜੀ ਮਾਰਗ ਦੇ ਜ਼ਰੀਏ ਹੁੰਦਾ ਹੋਇਆ ਇੱਕ ਨਗਰ ਕੀਰਤਨ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵਿਖੇ ਪੁੱਜੇਗਾ। ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੋਂ ਉਨੱਤੀ ਤਰੀਕ ਨੂੰ ਜੋ ਕੀਰਤਨ ਹੈ ਉਹ ਨਗਰ ਕੀਰਤਨ ਸਜਾਇਆ ਜਾਏਗਾ ਅਤੇ ਉਨੱਤੀ ਤਰੀਕ ਨੂੰ ਹੀ ਉਹ ਨਗਰ ਕੀਰਤਨ ਖਾਲਸੇ ਜਾਹੋ ਜਲਾਲ ਦੇ ਨਾਲ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਵਿਖੇ ਪੁੱਜੇਗਾ। ਤਾਂ ਕਹਿ ਸਕਦੇ ਵੱਖੋ ਵੱਖਰੇ ਜੋ ਸਮਾਗਮ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਨੇ, ਪੰਜਾਬ ਸਰਕਾਰ ਵੱਲੋਂ ਉਲੀਕੇ ਗਏ ਨੇ, ਧਰਮ ਪ੍ਰਚਾਰਕ ਜੋ ਕਮੇਟੀਆਂ ਨੇ ਉਹਨਾਂ ਵੱਲੋਂ ਉਲੀਕੇ ਗਏ ਨੇ, ਤਾਂ ਕਿ ਵੱਧ ਤੋਂ ਵੱਧ ਜੋ ਕਹਿ ਸਕਦੇ ਸਿੱਖੀ ਸਿਧਾਂਤ ਦੇ ਨਾਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਇਹ ਫਲਸਫਿਆਂ ਦੇ ਨਾਲ, ਸਿਧਾਂਤਾਂ ਦੇ ਨਾਲ ਲੋਕੀ ਚੱਲ ਸਕਣ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੀ ਕਹਿ ਸਕਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਇਹ ਗੁਰੂ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇਸ ਸਮੇਂ ਨਤਮਸਤਕ ਹੋ ਰਹੀ ਹੈ।
ਤੇ ਕਮਲ, ਸੰਗਤ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ, ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਕਿਉਂਕਿ ਬਹੁਤ ਵਡਭਾਗਾ ਦਿਨ ਹੈ ਜੋ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ।
ਬਿਲਕੁਲ, ਦੇਖੋ, ਖਾਸ ਤੌਰ ਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਜੋ ਕਹਿ ਸਕਦੇ ਆ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ। ਵੱਖ-ਵੱਖ ਥਾਵਾਂ ਤੋਂ ਜੋ ਸੰਗਤ ਹੈ ਕਹਿ ਸਕਦੇ ਗੁਰੂ ਘਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਹਾਲਾਂਕਿ ਇਹ ਬਹੁਤ ਵੱਡੇ ਤੌਰ ਤੇ ਜਿਹੜੇ ਪ੍ਰਬੰਧ ਨੇ ਉਹ ਵੀ ਕਹਿ ਸਕਦੇ ਆ ਕੀਤੇ ਗਏ ਨੇ ਤਾਂ ਕਿ ਇਹ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤੁਸੀਂ ਦੇਖ ਸਕਦੇ ਹੋ ਉਹ ਕੋਈ ਵੱਖੋ ਵੱਖਰੇ ਜਿਹੜੇ ਇਲਾਕੇ ਨੇ ਉੱਥੋਂ ਜਿਹੜੇ ਕਿ ਸੰਗਤ ਕਹਿ ਸਕਦੇ ਪੁੱਜ ਰਹੀ ਹੈ। ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਜਲੰਧਰ ਤੋਂ ਆਏ ਜੀ।
ਜਲੰਧਰ ਤੋਂ ਆਏ। ਕਿੱਦੇ ਆਏ ਹੋ? ਅੱਜ ਹੀ ਆਏ ਹੋ ਜਾਂ ਕਾਫੀ ਦਿਨ ਹੋ ਗਏ?
ਅਸੀਂ ਕੱਲ੍ਹ ਦੇ ਆਏ ਹਾਂ ਤੇ ਸਾਡੀ ਉੱਥੇ ਦੇਗ ਤੇ ਕਿਰਪਾਨ ਭੇਟ ਦੀ ਡਿਊਟੀ ਹੁੰਦੀ ਆ, ਉਹਦੇ ਵਾਸਤੇ ਸੇਵਾ ਸਾਨੂੰ ਮਿਲੀ ਹੋਆ ਤਾਂ ਅਸੀਂ ਉਹ ਤਿੰਨ ਚਾਰ ਦਿਨ, ਪੰਜ ਦਿਨ ਜਿੰਨੇ ਵੀ ਉਹ ਸੇਵਾ ਲਾਵਾਂਗੇ ਇੱਥੇ,
ਅੱਛਾ, ਕੱਲ੍ਹ ਦੇ ਆਏ ਹੋ। ਅੱਛਾ ਜੀ। ਹੂੰ। ਅੱਛਾ, ਜਾਣੀ ਕਿ ਜਿੰਨੇ ਦਿਨ ਦੀ ਡਿਊਟੀ ਲੱਗੀ ਵੀ ਉਹਨੇ ਦਿਨ ਇੱਥੇ ਰਹੋਗੇ?
ਹੁਣ ਇੱਥੇ ਰਵਾਂਗੇ। ਇੱਥੇ ਪੂਰਾ ਜਥਾ ਹੀ ਆਇਆ ਵਾ।
ਪੂਰਾ ਜਥਾ ਆਇਆ? ਹੂੰ।
ਹਾਂਜੀ।
ਬਾਪੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਕਿੱਥੋਂ ਆਏ ਹੋ ਜੀ?
ਲੁਧਿਆਣੇ ਤੋਂ ਆਏ ਜੀ।
ਲੁਧਿਆਣੇ ਤੋਂ। ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਨੂੰ?
ਅਸੀਂ ਕੱਲ੍ਹ ਆਏ ਜੀ।
ਕੱਲ੍ਹ ਆਏ ਹੋ।
ਹਾਂਜੀ
ਅੱਜ ਨਤਮਸਤਕ ਹੋ ਗਏ ਹੋ ਗੁਰੂ ਘਰ ਸਾਹਿਬ ਵਿਖੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ।
ਹਾਂਜੀ ਹਾਂਜੀ ਸੋਇਆ ਸਵੇਰ ਦੇ ਗੁਰੂ ਦਾ ਆਸ਼ੀਰਵਾਦ ਲਿਆ, ਰਵਾਂਗੇ ਇੱਥੇ ਅੱਜ।
ਹੂੰ ਹੂੰ। ਕਿੰਨੇ ਦਿਨ ਦਾ ਪ੍ਰੋਗਰਾਮ ਬਣਾ ਕੇ? ਕਿਉਂਕਿ ਇਹ ਸ਼ਤਾਬਦੀ ਦੇ ਸਮਾਗਮ ਛੇ ਸੱਤ ਦਿਨ ਚੱਲਣੇ ਹਜੇ ਹੋਰ,
ਹਾਂਜੀ ਹਾਂਜੀ, ਇੱਕ ਦੋ ਦਿਨ ਰਵਾਂਗੇ ਇੱਥੇ, ਤਿੰਨ ਦੋ ਤਿੰਨ ਦਿਨ ਰਵਾਂਗੇ ਇੱਥੇ ਜੀ।
ਤੇ ਦੋ ਤਿੰਨ ਦਿਨ ਹੋਰ ਹੋਣਗੇ।
ਹਾਂਜੀ ਹਾਂਜੀ, ਪੂਰਾ ਪਰਿਵਾਰ ਨਾਲ ਆਏ, ਬੱਚੇ ਨਾਲ ਆਏ ਆ, ਪੂਰਾ ਪਰਿਵਾਰ ਆਇਆ।
ਪੂਰਾ ਪਰਿਵਾਰ ਆਇਆ ਨਾਲ? ਹੂੰ ਹੂੰ। ਤਾਂ ਬਿਲਕੁਲ ਦੇਖੋ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਉਹ ਗੁਰੂ ਘਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ। ਪਰਿਵਾਰਾਂ ਦੇ ਪਰਿਵਾਰ ਨੇ ਜਿਹੜੇ ਕਹਿ ਸਕਦੇ ਆ ਉਹ ਪਹੁੰਚ ਰਹੇ ਨੇ। ਇਹ ਜਿਸ ਤਰੀਕੇ ਕਹਿ ਸਕਦੇ ਬਾਪੂ ਜੀ ਸੀਗੇ ਉਹ ਲੁਧਿਆਣੇ ਤੋਂ ਆਏ ਸੀਗੇ, ਇਹ ਇੱਕ ਬਾਪੂ ਜੀ ਉਹ ਜਲੰਧਰ ਤੋਂ ਆਏ ਸੀਗੇ, ਜਥਾ ਲੈ ਕੇ ਆਏ ਨੇ ਪੂਰਾ। ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀਆਂ ਚਾਰ ਪੰਜ ਦਿਨ ਜਿਹੜੀ ਕਿ ਡਿਊਟੀ ਲੱਗੀ ਹੈ। ਬਾਪੂ ਜੀ ਨੇ, ਬਾਪੂ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ।
ਕਿੱਥੋਂ ਆਏ ਤੁਸੀਂ?
ਬੰਬਈ ਤੋਂ ਜੀ।
ਅੱਛਾ, ਮੁੰਬਈ ਤੋਂ ਆਏ ਹੋ ਤੁਸੀਂ, ਜਥਾ ਲੈ ਕੇ ਆਏ ਹੋ ਪੂਰਾ?
ਜਥਾ ਲੈ ਕੇ ਆਏ ਹਾਂ ਸਾਡੇ ਪ੍ਰਧਾਨ ਸਾਹਿਬ
ਅੱਛਾ ਜੀ, ਕੀ ਨਾਮ ਪ੍ਰਧਾਨ ਜੀ?
ਸਰਦਾਰ ਰਾਮ ਸਿੰਘ ਰਾਠੌਰ।
ਹੂੰ। ਕਿ ਕਿੱਡੀ ਕੁ ਵੱਡੀ ਗਿਣਤੀ ਚ ਆਏ ਹੋ?
ਚਾਲੀ ਕੁ ਆਦਮੀ ਆਏ ਆ।
ਅੱਛਾ ਜੀ, ਇੱਥੇ ਡਿਊਟੀ ਲੱਗੀ ਆ ਹੁਣ ਤੁਹਾਡੀ ਫਿਰ?
ਹਾਂਜੀ, ਡਿਊਟੀ ਲੱਗੀ। ਹਾਂਜੀ।
ਹੂੰ। ਤਾਂ ਦੇਖੋ, ਖਾਸ ਤੌਰ ਤੇ ਜਥਾ ਲੈ ਕੇ ਆਏ ਨੇ ਇਹ ਸੇਵਕ ਜਥਾ ਜਿਹੜਾ ਬੰਬਈ ਤੋਂ ਹੈ, ਇਹ ਕਹਿ ਸਕਦੇ ਉੱਥੋਂ ਆਏ ਨੇ ਆਗੂ, ਉਹ ਕਹਿ ਸਕਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਕਹਿ ਸਕਦੇ ਪੁੱਜ ਰਹੇ ਨੇ। ਇਹ ਸਾਡੇ ਨਾਲ ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਪ੍ਰਬੰਧ ਕਿਹੋ ਜਿਹੇ ਨੇ ਅਤੇ ਸਮਾਗਮ ਕਿਹੜੇ ਕਿਹੜੇ ਨੇ ਕਹਿ ਸਕਦੇ ਜੋ ਅੱਜ ਤੋਂ ਸ਼ਤਾਬਦੀ ਆ ਸ਼ੁਰੂ ਹੋ ਰਹੀ ਹੈ?
ਵਾਹਿਗੁਰੂ ਜੀ ਖਾਲਸਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿੱਥੇ ਮਨਾਈ ਜਾ ਰਹੀ ਹੈ, ਉੱਥੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਤਾ ਗੱਦੀ ਗੁਰਪੁਰਬ ਸਾਢੇ ਤਿੰਨ ਸੌ ਸਾਲਾ ਜੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਉਹਨਾਂ ਦੇ ਭੋਗ ਪਾ ਕੇ ਸਮਾਗਮ ਆਰੰਭ ਹੋ ਗਏ ਹਨ। ਔਰ ਹੁਣ ਕੁਝ ਸਮੇਂ ਬਾਅਦ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਇਆਂ ਸ੍ਰੀ ਅਖੰਡ ਪਾਠ ਆਰੰਭ ਹੋਣਗੇ। ਨਾਲ ਹੀ ਗਿਆਰਾਂ ਸਾਢੇ ਗਿਆਰਾਂ ਵਜੇ ਸਮਾਗਮ ਆਰੰਭ ਹੋ ਜਾਣਗੇ, ਜਿਨ੍ਹਾਂ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਜਥੇ ਔਰ ਪੰਥ ਦੇ ਪ੍ਰਸਿੱਧ ਵਿਦਵਾਨ ਕਥਾਵਾਚਕ, ਕਵੀ ਜਨ, ਢਾਡੀ ਜਥੇ, ਕਵੀਸ਼ਰ ਦੇ ਕੇ ਹਾਜ਼ਰੀਆਂ ਭਰਨਗੇ। ਸਾਰੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਇਸ ਪ- ਪਾਵਨ ਸਥਾਨ ਤੇ ਪਹੁੰਚ ਰਹੀਆਂ ਹਨ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਇਸ ਨਕ ਆਸਥਾਨ ਅਤੇ ਨਤਮਸਤਕ ਹੋਵੋ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਰਉਪਕਾਰਾਂ ਨੂੰ ਯਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ ਔਰ ਫਤਿਹ ਜੀ।
ਭਾਈ ਸਾਹਿਬ ਜੀ, ਅ,
ਜੀ।